ਸਾਜੀ ਨਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜੇ ਆਪਾਂ ਗੁਰੂ ਨਾਨਕ ਦੇਵ ਜੀ ਦਾ ਵੀ ਜਨਮ ਦਿਨ ਮਨਾਇਆ, ਉਦੋਂ ਕੀ ਹਾਲਾਤ ਸੀ ਤੇ ਉਸ ਤੋਂ ਬਾਅਦ ਦਾ ਕਿਵੇਂ ਕਿਵੇਂ ਹਾਲਾਤ ਬਣੇ ਹੈ, ਉਹ ਤੁਹਾਡੇ ਨਾਲ ਕਵਿਤਾ ਦੇ ਰੂਪ ਵਿੱਚ ਸਾਂਝੇ ਕਰਨ ਜਾ ਰਿਹਾ। ਚਾਰੇ ਪਾਸੇ ਹਨੇਰ ਗੁਬਾਰ ਸੀ, ਚਾਰੇ ਪਾਸੇ ਹਨੇਰ ਗੁਬਾਰ ਸੀ, ਸੁਣਦਾ ਨਾ ਕੋਈ ਚੀਕ ਪੁਕਾਰ ਸੀ। ਰਾਜੇ ਮੁਕੱਦਮ ਬਣੇ ਉਦੋਂ ਭਾਰ ਸੀ, ਜਨਤਾ ਦਾ ਕੌਣ ਕਰੇ ਉਧਾਰ ਸੀ, ਜਨਤਾ ਦਾ ਕੌਣ ਕਰੇ ਉਧਾਰ ਸੀ। ਕਿਧਰੇ ਨਾ ਕੋਈ ਚਾਨਣ ਦਿਸਦਾ, ਸੱਚ ਤੇ ਨਿਆਂ ਜਾਂਦਾ ਮਿਟਦਾ, ਦੁਖੀ ਲੋਕਾਂ ਦਾ ਮਨ ਨਾ ਟਿਕਦਾ, ਰਾਜ ਭਾਗ ਦਾ ਜਾਂਦਾ ਪਿੱਟਦਾ। ਉਦੋਂ ਇੱਕ ਅਵਤਾਰ ਸੀ ਆਇਆ, ਸੱਚਾ ਬੋਲ ਜਿਸ ਆਖ ਸੁਣਾਇਆ, ਬਾਹਮਣ ਕਾਜੀ ਸੁਣ ਘਬਰਾਇਆ, ਪਰ ਲੋਕਾਂ ਨੂੰ ਬੜਾ ਹੀ ਭਾਇਆ। ਬਾਹਮਣ ਕਾਜੀ ਸੁਣ ਘਬਰਾਇਆ, ਪਰ ਲੋਕਾਂ ਨੂੰ ਬੜਾ ਹੀ ਭਾਇਆ। ਦੂਰ ਦੂਰ ਪਹੁੰਚੀ ਉਹਦੀ ਸਾਖੀ, ਬਾਲਾ ਮਰਦਾਨਾ ਉਸਦੇ ਸਾਥੀ। ਦੂਰ ਦੂਰ ਪਹੁੰਚੀ ਉਹਦੀ ਸਾਖੀ, ਬਾਲਾ ਮਰਦਾਨਾ ਉਸਦੇ ਸਾਥੀ। ਸੱਚੀ ਗੱਲ ਉਸ ਹਰ ਥਾਂ ਆਖੀ, ਕੂੜ ਭੱਜਿਆ ਪਾ ਸੱਚ ਦੀ ਝਾਤੀ। ਕੂੜ ਭੱਜਿਆ ਪਾ ਸੱਚ ਦੀ ਝਾਤੀ। ਹੱਕ ਸੱਚ ਦੀ ਕਮਾ ਕੇ ਖਾਓ, ਉਹਦੇ ਵਿੱਚੋਂ ਹੋਰਾਂ ਦੇ ਮੂੰਹ ਵੀ ਪਾਓ। ਆਪਣਾ ਢਿੱਡ ਹੀ ਨਾ ਭਰਦੇ ਜਾਓ, ਆਪਣਾ ਢਿੱਡ ਹੀ ਨਾ ਭਰਦੇ ਜਾਓ, ਦੀਨ ਦੁਖੀ ਦਾ ਕਦੇ ਦਰਦ ਵੰਡਾਓ, ਦੀਨ ਦੁਖੀ ਦਾ ਕਦੇ ਦਰਦ ਵੰਡਾਓ। ਉਸ ਵੀਹ ਰੁਪਏ ਦਾ ਲੰਗਰ ਚਲਾਇਆ, ਕਿਧਰੇ ਹੁਣ ਤੱਕ ਨਾ ਘਾਟਾ ਆਇਆ। ਉਸ ਵੀਹ ਰੁਪਏ ਦਾ ਲੰਗਰ ਚਲਾਇਆ, ਹੁਣ ਤੱਕ ਨਾ ਕਿਧਰੇ ਘਾਟਾ ਆਇਆ। ਊਚ ਨੀਚ ਦਾ ਭੇਦ ਪਟਾਇਆ, ਇੱਕ ਪੰਗਤ ਵਿੱਚ ਬੈਠ ਛਕਾਇਆ। ਸਭੇ ਸਾਂਝੀ ਵਾਲ ਸਦਾਇਨ, ਕਰੋ ਇੱਕ ਨਿਰੰਕਾਰ ਦਾ ਗਾਇਨ। ਪੜ੍ਹ ਕੇ ਬਾਣੀ ਪਾਵੋ ਚੈਨ, ਰੱਬ ਦੇ ਨੇੜੇ ਹੋਵੇ ਬਹਿਣ। ਸਭੇ ਸਾਂਝੀ ਵਾਲ ਸਦਾਇਨ, ਕਰੋ ਇੱਕ ਨਿਰੰਕਾਰ ਦਾ ਗਾਇਨ। ਬਾਣੀ ਪੜ੍ਹ ਕੇ ਪਾਵੋ ਚੈਨ, ਰੱਬ ਦੇ ਨੇੜੇ ਹੋਵੇ ਬਹਿਣ। ਅੱਜ ਵੀ ਜਿਹੜਾ ਪੜ੍ਹਦਾ ਬਾਣੀ, ਜੋ ਸਿੱਖੀ ਅਸੂਲ ਤੇ ਚੱਲਦਾ ਪ੍ਰਾਣੀ। ਅੱਜ ਵੀ ਜਿਹੜਾ ਪੜ੍ਹਦਾ ਬਾਣੀ, ਸਿੱਖੀ ਅਸੂਲ ਤੇ ਜੋ ਚੱਲਦਾ ਪ੍ਰਾਣੀ, ਖੁਸ਼ੀ ਸੰਸਾਰ ਦੀ ਉਸਨੇ ਮਾਣੀ। ਬਾਣੀ ਨਾਲ ਜ਼ਿੰਦਗੀ ਤਰੇ ਨਤਾਣੀ, ਬਾਣੀ ਨਾਲ ਜ਼ਿੰਦਗੀ ਤਰੇ ਨਤਾਣੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਬਾਬੀ ਸਾਹਿਬ। ਸੇ ਹੁਣ ਧਿਆਨ ਸਿੰਘ ਕਾਹਲੋਂ ਜੀ, ਉਹਨਾਂ ਤੋਂ ਬਾਅਦ ਅਮਰਜੀਤ ਕੌਰ ਮੋਰਿੰਡਾ ਜੀ ਤੇ ਉਹਨਾਂ ਤੋਂ ਬਾਅਦ ਨਰਿੰਦਰ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੇਰੀ ਰਚਨਾ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬ। ਜਗ ਤੇ ਨ ਕੋਈ ਤੇਰਾ ਸਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਜਗ ਤੇ ਨ ਕੋਈ ਤੇਰਾ ਸਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ। ਪਿਤਾ ਵਾਰ ਦਿੱਲੀ ਵਿੱਚ ਕਰਮ ਕਮਾ ਗਿਆ, ਜ਼ਾਲਮਾਂ ਦੇ ਹੱਥੋਂ ਹਿੰਦੂ ਧਰਮ ਬਚਾ ਗਿਆ, ਜ਼ਾਲਮਾਂ ਦੇ ਹੱਥੋਂ ਹਿੰਦੂ ਧਰਮ ਬਚਾ ਗਿਆ। ਹੱਸ ਹੱਸ ਦਿੱਤੀ, ਹੱਸ ਹੱਸ ਦਿੱਤੀ ਕੁਰਬਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਜੀਤ ਤੇ ਜੁਝਾਰ ਸਿੰਘ ਜੌਹਰ ਵਿਖਾਏ ਨੇ, ਮੁਗਲਾਂ ਦੇ ਛੱਕੇ ਚਮਕੌਰ ਚ ਛਡਾਏ ਨੇ, ਮੁਗਲਾਂ ਦੇ ਛੱਕੇ ਚਮਕੌਰ ਚ ਛਡਾਏ ਨੇ। ਕੌਮ ਲਈ ਵਾਰਤੀ, ਕੌਮ ਲਈ ਵਾਰਤੀ ਜਵਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ। ਜੋਰਾਵਰ ਫਤਿਹ ਸਿੰਘ ਨੀਹਾਂ 'ਚ ਚੜਾਏ ਨੇ, ਜ਼ਾਲਮਾਂ ਦੇ ਅੱਗੇ ਉਹਨਾਂ ਸੀਸ ਨਾ ਝੁਕਾਏ ਨੇ, ਜ਼ਾਲਮਾਂ ਦੇ ਅੱਗੇ ਉਹਨਾਂ ਸੀਸ ਨਾ ਝੁਕਾਏ ਨੇ। ਰੱਖੀ ਨਾ ਤੂੰ ਕੋਲ ਕੋਈ, ਰੱਖੀ ਨਾ ਤੂੰ ਕੋਲ ਕੋਈ ਨਿਸ਼ਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਕੌਮ ਲਈ ਕਾਲੋਂ ਪਰਿਵਾਰ ਸਾਰਾ ਵਾਰਤਾ, ਸੀਸ ਦੇ ਕੇ ਹਿੰਦ ਦਾ ਕਰਜ਼ ਉਤਾਰਤਾ, ਸੀਸ ਦੇ ਕੇ ਹਿੰਦ ਦਾ ਕਰਜ਼ ਉਤਾਰਦਾ। ਤੇਰੇ ਜਿਹਾ ਹੋਣਾ ਨਹੀਂ, ਤੇਰੇ ਜਿਹਾ ਹੋਣਾ ਨਹੀਂ ਬਲੀਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਜੀ ਕਾਹਲੋਂ ਸਾਹਿਬ। ਸੋ ਹੁਣ ਅਮਰਜੀਤ ਕੌਰ ਮੋਰਿੰਡਾ ਜੀ, ਉਹਨਾਂ ਤੋਂ ਬਾਅਦ।
ਬਹੁਤ ਬਹੁਤ ਧੰਨਵਾਦ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰੀ ਕਵਿਤਾ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ, ਚੇਤਨਾ ਦੀ ਲਾਟ। ਨੌਵੇਂ ਗੁਰਾਂ ਕੋਲ ਆ ਕੇ ਪੰਡਤਾਂ ਅਰਜ਼ ਕੀਤੀ, ਨੌਵੇਂ ਗੁਰਾਂ ਕੋਲ ਆ ਕੇ ਪੰਡਤਾਂ ਅਰਜ਼ ਕੀਤੀ, ਗੁਲਾਮੀ ਦੀ ਜ਼ਿੰਦਗੀ ਤੋਂ ਲੋੜਦੇ ਨਿਜਾਤ ਜੀ। ਸਵਾ ਮਣ ਜੰਨੂ ਸਵਾ ਮਣ ਜੰਝੂ ਲਾਹ ਕੇ ਅੰਨ ਮੂੰਹ ਨੂੰ ਲਾਵੇ ਹਾਕਮ, ਕੱਟ ਦਿਓ ਜ਼ੁਲਮਾਂ ਦੀ ਕਾਲੀ ਬੋਲੀ ਰਾਤ ਜੀ। ਤਿਲਕ ਤੇ ਜਨੇਊ ਨੂੰ ਲਾਵੇ ਨਾ ਆਵੇ ਨਾ ਜੀ ਆਂਚ ਕੋਈ, ਤਿਲਕ ਤੇ ਜਨੇਊ ਨੂੰ ਆਵੇ ਨਾ ਜੀ ਆਂਚ ਕੋਈ, ਧਰਮ ਦੀ ਆਜ਼ਾਦੀ ਦੀ ਝੋਲੀ ਪਾਓ ਦਾਤ ਜੀ। ਸੁੱਖ ਦਾ ਸਾਹ ਲਈਏ ਕਰੀਏ ਅਰਚਨਾ ਪੂਜਾ, ਸੁੱਖ ਦਾ ਸਾਹ ਲਈਏ ਕਰੀਏ ਅਰਚਨਾ ਪੂਜਾ, ਜ਼ਿੰਦਗੀ ਸਾਡੀ ਚ ਆਵੇ ਸੁਨਹਿਰੀ ਪ੍ਰਭਾਤ ਜੀ, ਜ਼ਿੰਦਗੀ ਸਾਡੀ ਚ ਆਵੇ ਸੁਨਹਿਰੀ ਪ੍ਰਭਾਤ ਜੀ। ਹੋਏ ਪਰੇਸ਼ਾਨ ਗੁਰੂ, ਹੋਏ ਪਰੇਸ਼ਾਨ ਗੁਰੂ, ਸੁਣ ਦੁੱਖ ਪੰਡਤਾਂ ਦਾ, ਸੋਚਦੇ ਨੇ ਕਿੰਜ ਬਣਾ ਦੁਨੀਆ ਦੀ ਘਾਲ ਜੀ। ਕਿਸੇ ਮਹਾਂਪੁਰਖ ਨੂੰ ਦੇਣੀ ਕੁਰਬਾਨੀ ਪੈਣੀ, ਕਿਸੇ ਮਹਾਂਪੁਰਖ ਨੂੰ ਦੇਣੀ ਕੁਰਬਾਨੀ ਪੈਣੀ, ਤਾਂ ਹੀ ਇਹ ਗੁਲਾਮੀ ਵਾਲਾ ਕੱਟ ਹੋਣਾ ਜਾਲ ਜੀ। ਕਾਤਲ ਦੇ ਕੋਲ ਚੱਲ ਆਪ ਮਕਤੂਲ ਜਾਵੇ, ਦੁਨੀਆ ਦੇ ਵਿੱਚ ਕਿਸੇ ਕੋਈ ਸੁਣੀ ਨਾ ਮਿਸਾਲ ਜੀ, ਦੁਨੀਆ ਦੇ ਵਿੱਚ ਐਸੀ ਸੁਣੀ ਨਾ ਮਿਸਾਲ ਜੀ। ਹੱਕ ਲੈਣ ਲਈ ਸੀਸ ਤਲੀ ਤੇ ਟਿਕਾਉਣਾ ਪੈਂਦਾ, ਹੱਕ ਲੈਣ ਲਈ ਸੀਸ ਤਲੀ ਤੇ ਟਿਕਾਉਣਾ ਪੈਂਦਾ, ਲੋਕਾਂ ਵਿੱਚ ਚੇਤਨਾ ਦੀ ਲਾਟ ਦਿੱਤੀ ਬਾਲ ਸੀ, ਲੋਕਾਂ ਵਿੱਚ ਚੇਤਨਾ ਦੀ ਲਾਟ ਦਿੱਤੀ ਬਾਲ ਸੀ। ਭਾਈ ਮਤੀ ਦਾਸ ਤਾਈਂ ਆਰੇ ਨਾਲ ਚੀਰ ਦਿੱਤਾ, ਭਾਈ ਮਤੀ ਦਾਸ ਤਾਈਂ ਆਰੇ ਨਾਲ ਚੀਰ ਦਿੱਤਾ, ਭਾਈ ਜੋ ਦਿਆਲਾ ਦਿੱਤਾ ਦੇਗ ਚ ਉਬਾਲ ਸੀ। ਰੂਈ ਚ ਲਪੇਟ ਦਿੱਤਾ ਸਾੜ ਸਤੀ ਦਾਸ ਤਾਈਂ, ਨੌਵੇਂ ਗੁਰੂ ਜੀ ਨੂੰ ਉਹਨਾਂ ਸਾਹਮਣੇ ਬਿਠਾਲ ਜੀ। ਤੱਕ ਕੇ ਤਸੀਹੇ ਖਬਰੇ ਮੰਨ ਲਵੇ ਦੀਨ ਸਾਡਾ, ਤੱਕ ਕੇ ਤਸੀਹੇ ਖਬਰੇ ਮੰਨ ਲਵੇ ਦੀਨ ਸਾਡਾ, ਪਰ ਗੁਰੂ ਜੀ ਦੇ ਚਿਹਰੇ ਤੇ ਚੌਗੁਣਾ ਜਲਾਲ ਸੀ। ਸ਼ਾਂਤ ਤੇ ਅਡੋਲ ਬੈਠੇ ਜਪਦੇ ਸੀ ਨਾਮ ਗੁਰੂ, ਸ਼ਾਂਤ ਤੇ ਅਡੋਲ ਬੈਠੇ ਜਪਦੇ ਸੀ ਨਾਮ ਗੁਰੂ। ਲਿਵ ਲਾਈ ਹੋਈ ਉਹਨਾਂ ਸੱਚੇ ਸਤਿਗੁਰ ਨਾਲ ਸੀ, ਲਿਵ ਲਾਈ ਹੋਈ ਉਹਨਾਂ ਸੱਚੇ ਸਤਿਗੁਰ ਨਾਲ ਸੀ।
ਆਖਿਆ ਔਰੰਗੇ ਤੁਸੀਂ ਕਰ ਲੋ ਕਬੂਲ ਦੀਨ, ਆਖਿਆ ਔਰੰਗੇ ਤੁਸੀਂ ਕਰ ਲਓ ਕਬੂਲ ਦੀਨ, ਸਾਡੇ ਨਾਲ ਰਲ ਮਿਲ ਕਰੋ ਤੁਸੀਂ ਰਾਜ ਜੀ, ਸਾਰੇ ਸੁੱਖ ਮਿਲਣਗੇ ਮੰਨ ਲਓ ਹੁਕਮ ਸਾਡਾ, ਸਾਰੇ ਸੁੱਖ ਮਿਲਣਗੇ ਮੰਨ ਲਓ ਹੁਕਮ ਸਾਡਾ, ਜਾਂ ਫਿਰ ਕਰਾਮਾਤ ਕਰੋ ਕੋਈ ਹੋਵੇ ਜੀ ਤੇ ਨਾਜ਼ ਜੀ, ਕਰਾਮਾਤ ਕਰੋ ਕੋਈ ਹੋਵੇ ਜੀ ਤੇ ਨਾਜ਼ ਜੀ। ਪਾਕ ਨੇ ਧਰਮ ਸਾਰੇ ਸਭਨਾਂ ਨੂੰ ਹੱਕ ਮਿਲੇ, ਪਾਕ ਨੇ ਧਰਮ ਸਾਰੇ ਸਭਨਾਂ ਨੂੰ ਹੱਕ ਮਿਲੇ। ਗੁਰਾਂ ਨੇ ਬੁਲੰਦ ਕੀਤੀ ਸੱਚ ਦੀ ਆਵਾਜ਼ ਸੀ, ਸਬਰ ਸਿਦਕ ਨਾਲ ਵਾਰ ਦਿੱਤਾ ਸੀਸ ਗੁਰਾਂ, ਸਬਰ ਸਿਦਕ ਨਾਲ ਵਾਰ ਦਿੱਤਾ ਸੀਸ ਗੁਰਾਂ। ਸਮੇਂ ਨੇ ਸਜਾਇਆ ਸਿਰ ਅਣਖਾਂ ਦਾ ਤਾਜ ਸੀ, ਸਮੇਂ ਨੇ ਸਜਾਇਆ ਸਿਰ ਅਣਖਾਂ ਦਾ ਤਾਜ ਸੀ। ਪਿੰਜਰੇ ਚੋਂ ਗੁਰੂ ਜੀ ਨੂੰ ਕੱਢ ਲਿਆ ਜਲਾਦ ਨੇ, ਪਿੰਜਰੇ ਚੋਂ ਗੁਰੂ ਜੀ ਨੂੰ ਕੱਢ ਲਿਆ ਜਲਾਦ ਨੇ, ਕੀਤਾ ਤਲਵਾਰ ਨਾਲ ਗੁਰੂ ਜੀ ਤੇ ਵਾਰ ਸੀ। ਜੈ ਜੈਕਾਰ ਗੁਰਾਂ ਦੀ ਸੀ ਹੋਈ ਪਰਲੋਕ ਵਿੱਚ, ਜੈ ਜੈਕਾਰ ਗੁਰਾਂ ਦੀ ਸੀ ਹੋਈ ਪਰਲੋਕ ਵਿੱਚ, ਸਾਰੇ ਸੁਰਲੋਕ ਵਿੱਚ ਮੱਚੀ ਹਾਹਾਕਾਰ ਸੀ, ਸਾਰੇ ਸੁਰਲੋਕ ਵਿੱਚ ਮੱਚੀ ਹਾਹਾਕਾਰ ਸੀ। ਜ਼ੋਰ ਦੀ ਹਨੇਰੀ ਚੱਲੀ ਅੰਬਰ ਤੇ ਛਾਈ ਲਾਲੀ, ਜ਼ੋਰ ਦੀ ਹਨੇਰੀ ਚੱਲੀ ਅੰਬਰ ਤੇ ਛਾਈ ਲਾਲੀ। ਜੈਤਾ ਜੀ ਨੇ ਸੀਸ ਸਾਂਭ ਕੀਤਾ ਸਤਕਾਰ ਸੀ। ਵਣਜਾਰੇ ਲੱਖੀ ਸ਼ਾਹ ਨੇ ਗੱਡੇ ਉੱਤੇ ਧੜ ਰੱਖ, ਵਣਜਾਰੇ ਲੱਖੀ ਸ਼ਾਹ ਨੇ ਗੱਡੀ ਗੱਡੇ ਉੱਤੇ ਧੜ ਰੱਖ, ਘਰ ਨੂੰ ਅੱਗ ਲਾ ਕੀਤਾ ਸੰਸਕਾਰ ਸੀ, ਘਰ ਧਰ ਘਰ ਨੂੰ ਅੱਗ ਲਗਾ ਕੀਤਾ ਸੰਸਕਾਰ ਸੀ। ਗੁਰੂ ਤੇਗ ਬਹਾਦਰ ਬਣ ਹਿੰਦ ਦੀ ਚਾਦਰ, ਹੱਕ ਤੇ ਸੱਚ ਲਈ ਦਿੱਤੀ ਜਿੰਦ ਵਾਰ ਸੀ, ਹੱਕ ਤੇ ਸੱਚ ਲਈ ਦਿੱਤੀ ਜਿੰਦ ਵਾਰ ਸੀ।
ਦਿੱਤੀ ਜਿੰਦ ਵਾਰਸੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ ਅਮਰਜੀਤ ਕੌਰ ਬਠਿੰਡਾ ਜੀ। ਤੇ ਹੁਣ ਨਰਿੰਦਰ ਕੌਰ ਲੌਂਗੀਆ।